ਇਹ ਸਾਢੇ ਗਿਆਰਾਂ ਕਰੋੜ ਰੁਪਈਆ ਇਹ ਤੇ ਲੱਗਣਾ ਸੀ ਤੇ ਤਕਰੀਬਨ ਇਹ ਤਰੀਕ ਆ ਜਿਹੜੀ ਇਹ ਵੱਧਦੀ ਵੱਧਦੀ ਵੱਧਦੀ, ਪਹਿਲਾਂ ਪਹਿਲਾਂ ਕੰਪਲੀਸ਼ਨ ਇਹਦੀ ਸੀ ਪੰਜ ਪੰਜਵਾਂ ਮਹੀਨਾ ਤੇਈ ਨੂੰ, ਤੇਈ ਲੰਘ ਗਿਆ, ਤੇਈ ਤੋਂ ਅੱਠ ਹੋ ਗਿਆ, ਅੱਠ ਤੋਂ ਹੁਣ ਬਾਰਾਂ, ਚਾਰ, ਚੌਵੀ, ਚੌਵੀ ਵੀ ਨਿਕਲ ਗਿਆ ਤੇ ਹੁਣ ਪੱਚੀ ਆ ਗਿਆ। ਪਰ ਮੈਂ ਇਹ ਕਹਿਣਾ ਚਾਹੁੰਦਾ, ਪਰ ਫਿਰ ਵੀ ਹੁਣ ਕਾਫੀ ਕੰਮ ਆ ਜਿਹੜਾ ਇਹ ਹੋਇਆ ਤੇ ਪ੍ਰੋਜੈਕਟ ਦੇ ਉਦੋਂ ਬਾਅਦ ਸਾਢੇ ਗਿਆਰਾਂ ਕਰੋੜ ਤੋਂ ਬਾਅਦ ਵੀ ਪੈਸੇ। ਅੱਜ ਮੈਂ ਬੜੇ ਚਿਰ ਬਾਅਦ ਦੁਬਾਰਾ ਦੇਖਣ ਆਇਆ ਸੀ, ਕਿਉਂਕਿ ਜਿਹੜੇ ਆਪ ਪ੍ਰੋਜੈਕਟ ਸ਼ੁਰੂ ਕੀਤੇ ਹੋਣ ਉਹਨਾਂ ਦੇ ਵਿੱਚ ਹਮੇਸ਼ਾ ਤੁਹਾਡਾ ਮਨ ਰਹਿੰਦਾ ਹੈ, ਰੀਝ ਰਹਿੰਦੀ ਹੈ ਵੀ ਉਹ ਕੰਪਲੀਟ ਕਦ ਹੋਣ। ਪਰ ਇਹ ਤਕਰੀਬਨ ਉਸ ਵੇਲੇ ਜਦੋਂ ਅਸੀਂ ਸਮਾਰਟ ਸਿਟੀ ਚੋਂ ਪਾਸ ਕੀਤਾ ਸੀ, ਇਹ ਸਾਢੇ ਗਿਆਰਾਂ ਕਰੋੜ ਰੁਪਈਆ ਇਹ ਤੇ ਲੱਗਣਾ ਸੀ ਤੇ ਤਕਰੀਬਨ ਇਹ ਤਰੀਕ ਆ ਜਿਹੜੀ ਇਹ ਵੱਧਦੀ ਵੱਧਦੀ ਵੱਧਦੀ, ਪਹਿਲਾਂ ਕੰਪਲੀਸ਼ਨ ਇਹਦੀ ਸੀ ਪੰਜ ਪੰਜਵਾਂ ਮਹੀਨਾ ਤੇਈ ਨੂੰ, ਤੇਈ ਲੰਘ ਗਿਆ, ਤੇਈ ਤੋਂ ਅੱਠ ਹੋ ਗਿਆ, ਅੱਠ ਤੋਂ ਹੁਣ ਬਾਰਾਂ, ਚਾਰ, ਚੌਵੀ, ਚੌਵੀ ਵੀ ਨਿਕਲ ਗਿਆ ਤੇ ਹੁਣ ਪੱਚੀ ਆ ਗਿਆ। ਪਰ ਮੈਂ ਇਹ ਕਹਿਣਾ ਚਾਹੁੰਦਾ, ਪਰ ਫਿਰ ਵੀ ਹੁਣ ਕਾਫੀ ਕੰਮ ਆ ਜਿਹੜਾ ਇਹ ਹੋਇਆ ਤੇ ਪ੍ਰੋਜੈਕਟ ਦੇ ਉਦੋਂ ਬਾਅਦ ਸਾਢੇ ਗਿਆਰਾਂ ਕਰੋੜ ਤੋਂ ਬਾਅਦ ਵੀ ਪੈਸੇ ਵਧੇ। ਇਹ ਮੈਂ ਤਾਂ ਕਰਕੇ ਇਹਨੂੰ ਮੇਰਾ ਮਨ ਪਹਿਲਾਂ ਵੀ ਸੀ ਤੇਜ਼ੀ ਨਾਲ ਬਣੇ। ਆ ਪਿੱਛੇ ਵੀ ਨੈਸ਼ਨਲਸ ਹੋਈਆਂ, ਨੈਸ਼ਨਲਸ ਜਿਹੜੀਆਂ ਸਾਡੀਆਂ ਲੜਕੀਆਂ ਦੀ ਸੀ, ਉਹਦੇ ਵਿੱਚ ਫਾਈਨਲ ਮੁਕਾਬਲਾ ਜਿਹੜਾ ਉਹ ਰੇਲਵੇਜ਼ ਵਰਸਸ ਪੰਜਾਬ ਹੋਇਆ। ਹੁਣ ਪੰਜਾਬੀਆਂ ਤੇ ਰੇਲਵੇ ਮੇਰੇ ਕੋਲ ਮਹਿਕਮਾ ਹੈ ਤੇ ਬੜਾ ਇੰਟਰਸਟਿੰਗ ਮੈਚ ਮਾ ਸੀ, ਕਦੇ ਉਹ ਅੱਗੇ ਹੁੰਦੇ ਸੀ, ਕਦੇ ਉਹ ਅੱਗੇ ਹੁੰਦੇ ਸੀ, ਪਰ ਅਖੀਰ 'ਚ ਜਿੱਤ ਆ ਜਿਹੜੀ ਉਹ ਰੇਲਵੇ ਦੀ ਹੋਈ। ਉਹ ਚਲੋ ਇਹ ਚੱਲਦਾ ਰਹਿੰਦਾ। ਮੇਰਾ ਉਹ ਕਹਿਣ ਦਾ ਮਤਲਬ ਹੈ ਵੀ ਪੰਜਾਬ ਬਾਸਕਟਬਾਲ ਦੇ ਵਿੱਚ ਮੁੰਡਿਆਂ ਦੇ ਕੁੜੀਆਂ ਦੇ ਵਿੱਚ ਬਹੁਤ ਵਧੀਆ ਏ। ਜੇ ਰੇਲਵੇ ਦੀ ਗੱਲ ਕਰਾਂ ਜਾਂ ਹੋਰ, ਉਹ ਸਾਡੇ ਪੰਜਾਬ ਦੇ ਉਹ 'ਚ ਬੜੇ ਬੱਚੇ ਆ ਜਿਹੜੇ ਉਹ ਟੀਮਾਂ 'ਚ ਵੀ ਉਹੀ ਹੁੰਦੇ ਆ। ਪਰ ਮੈਂ ਅੱਜ ਇਹ ਫੇਰ ਦੁਬਾਰਾ ਥੋੜਾ ਐਡਮਿਨਿਸਟ੍ਰੇਸ਼ਨ ਨੂੰ ਕਹੂੰਗਾ, ਠੇਕੇਦਾਰ ਨੇ ਜਿਹੜੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਪਰ ਫਿਰ ਵੀ ਬੜਾ ਵਧੀਆ ਨਿਕਲ ਕੇ ਆ ਰਿਹਾ ਇੱਧਰ ਸਾਰੀ ਦਰਸ਼ਕਾਂ ਲਈ, ਚਾਹਣ ਵਾਲਿਆਂ ਲਈ ਜਿਹੜੀਆਂ ਜਗ੍ਹਾ ਹੋਏਗੀ ਉੱਤੇ ਪ੍ਰੋਪਰ ਵੈਂਟੀਲੇਸ਼ਨ, ਤੇ ਉਸ ਵੇਲੇ ਬੜਾ ਸੋਹਣਾ ਇਹ ਅਸੀਂ ਤਿਆਰ ਕੀਤਾ ਸੀ। ਇੱਕ ਇਹ ਪ੍ਰੋਜੈਕਟ ਜਿਹੜਾ ਸ਼੍ਰੀ ਗੁਰੂ ਨਾਨਕ ਸਟੇਡੀਅਮ ਨੇ ਜਿਹੜੇ ਉਹਦੇ ਟਰੈਕ ਸਾਰਾ ਤਕਰੀਬਨ ਉਹ ਵੀ ਸਾਢੇ ਅੱਠ ਕਰੋੜ ਰੁਪਈਏ ਦਾ ਉਹ ਪ੍ਰੋਜੈਕਟ ਸੀਗਾ, ਜਿਹਦੇ ਵਿੱਚ ਉਹ ਟਰੈਕ ਲੱਗਿਆ, ਇਹ ਸਾਰਾ ਨਵਾਂ ਸਿੰਥੈਟਿਕ ਟਰੈਕ ਲੱਗਿਆ। ਨਾਲ ਹੀ ਇਹ ਤਕਰੀਬਨ ਸਾਢੇ ਗਿਆਰਾਂ ਦਾ ਕਰੋੜ ਦਾ ਸੀਗਾ ਉਦੋਂ, ਹੋਰ ਪੈਸੇ ਵਧੇ ਆ, ਬਾਰਾਂ ਤੋਂ ਉੱਤੇ ਹੋਣਾ ਇਸ ਵੇਲੇ।
ਪਰ ਇਹ ਦੱਸਣਾ ਤਾਂ ਜ਼ਰੂਰੀ ਹੁੰਦਾ ਕਿਉਂਕਿ ਕਈ ਵਾਰ ਭੁੱਲ ਜਾਂਦੇ ਆ ਸਾਰੇ ਵੀ ਇਹ ਪ੍ਰੋਜੈਕਟ ਜਿਹੜੇ ਆ ਇਹ ਬੜੀ ਖੁਸ਼ੀ ਨਾਲ ਅਸੀਂ ਪਾਸ ਕੀਤੇ ਸੀ ਤੇ ਅੱਜ ਉਹ ਇਮਾਰਤ ਬਿਲਡਿੰਗ ਖੜੀ ਹੋ ਗਈ ਆ ਤੇ ਕੁਝ ਮਹੀਨਿਆਂ ਦੇ ਵਿੱਚ ਇੱਥੇ ਸਾਡੇ ਨੌਜਵਾਨ ਪਲੇਅਰ, ਬੱਚੇ ਬੱਚੀਆਂ, ਨੈਸ਼ਨਲ ਤੇ ਇੰਟਰਨੈਸ਼ਨਲ ਪਲੇਅਰ ਨੇ ਜਿਹੜੇ ਉਹ ਇੱਥੋਂ ਨਿਕਲਣਗੇ। ਤੇ ਇਹ ਖੁਸ਼ੀ ਹੁੰਦੀ ਆ ਜਦੋਂ ਇਹ ਚੀਜ਼ਾਂ ਜਦੋਂ ਦੇਖੀ ਦੀਆਂ ਏ ਵੀ ਆਪਣੇ ਹੱਥ ਹੀ ਇਹ ਬੂਟੇ ਲਾਏ ਸੀ ਤੇ ਅੱਜ ਇਹ ਸਾਰਾ ਕੰਮ ਚੱਲ ਰਿਹਾ। ਨਾਲ ਹੀ ਚੱਲਦੇ ਆ ਦੂਜੇ ਪਾਸੇ ਵੀ, ਜਿੱਥੇ ਪੁਰਾਣਾ ਇਸ ਵੇਲੇ ਮੈਨੂੰ ਲੱਗਦਾ ਟੀਮਾਂ ਪ੍ਰੈਕਟਿਸ ਜਾਂ ਖੇਡ ਰਹੀਆਂ ਸਾਰੀਆਂ। ਸਾਡੇ ਕੋਚ ਜਿਹੜੇ ਇੱਥੇ ਸਰਦਾਰ ਤੇਜਾ ਸਿੰਘ ਜੀ, ਬੜੇ ਵੱਡੇ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਦੇ ਪਲੇਅਰ ਨੇ ਜਿਹੜੇ ਉਹਨਾਂ ਨੇ ਆਪਣੀ ਸਿਖਲਾਈ, ਆਪਣੀ ਟ੍ਰੇਨਿੰਗ ਨਾਲ ਉਹਨਾਂ ਨੇ ਉਹਨਾਂ ਨੂੰ ਪੈਦਾ ਕੀਤਾ, ਬਣਾਇਆ। ਤੇ ਉਹਨਾਂ ਦਾ ਬੜਾ ਮਨ ਸੀ, ਉਹਨਾਂ ਨੇ ਕੱਲੀ ਕੱਲੀ ਸਾਡੇ ਨਾਲ ਜਦੋਂ ਸਮਾਰਟ ਸਿਟੀ 'ਚ ਪੈਸੇ ਆਏ ਤੇ ਉਹਨਾਂ ਨੇ ਇਹ ਕਿਹਾ ਵੀ ਮੈਨੂੰ ਇੱਥੇ ਸਭ ਤੋਂ ਬੜਾ ਔਖਾ ਹੁੰਦਾ ਜਦੋਂ ਇੰਟਰਨੈਸ਼ਨਲ ਨੈਸ਼ਨਲ ਲੈਵਲ ਦੇ ਪਲੇਅਰ ਇੱਥੇ ਬੜਾ ਵਧੀਆ ਵੈਂਟੀਲੇਸ਼ਨ ਸਿੰਫਨੀ ਦੇ ਜਿਹੜੇ ਆ ਉਹ ਲੱਗੇ ਆ ਵੀ ਅੰਦਰ ਠੰਡ ਵੀ ਰਹੇ, ਟੈਂਪਰੇਚਰ ਵੀ ਮੇਨਟੇਨ ਰਹੇ। ਆ ਪੁਰਾਣਾ ਇੰਤਜ਼ਾਮ ਆ ਜਿੱਥੇ ਰਹਿائش ਹੋ ਸਕਦੀ ਆ ਸਾਡੇ, ਕਿਉਂਕਿ ਇਹ ਬੜਾ ਛੋਟਾ ਸੀ ਤੇ ਬੜਾ ਪੁਰਾਣਾ ਹੋ ਗਿਆ ਸੀ। ਆ ਜਿਵੇਂ ਹੁਣ ਜਿਮ ਨੇ ਬਾਹਰ ਹੀ ਪਏ ਆ, ਇਹ ਚੀਜ਼ਾਂ ਵੀ ਹਜੇ ਉਹ ਸਾਹਮਣੇ ਪੰਜਾਬ ਬਾਸਕਟਬਾਲ ਐਸੋਸੀਏਸ਼ਨ ਉਹਨਾਂ ਦਾ ਦਫ਼ਤਰ ਆ। ਹਾਂਜੀ, ਚੱਲ ਰਹੀ ਹੈ ਪ੍ਰੈਕਟਿਸ? ਅਰੇ ਨਾ ਨਾ ਨਾ, ਇਹੀ ਤਾਂ ਦੇਖਣੀ ਆ, ਇਹੀ ਤਾਂ। ਸ਼ਾ ਸ਼ਾਬਾਸ਼ ਮੇਰਾ ਬੇਟਾ ਨਾ। ਅੱਛਾ, ਬਰਨਾਲਾ,
ਅੱਛਾ ਜੀ।
ਸਾਰੇ ਹੀ ਬਰਨਾਲੇ ਵੱਲੋਂ ਖੇਡਦੇ ਹੋ? ਅੱਛਾ, ਤੁਸੀਂ ਤੁਸੀਂ ਕਪੂਰਥਲਾ, ਮਾਨਸਾ, ਕਿਹੜੇ ਪਿੰਡ ਤੋਂ?
ਕਪੂਰਥਲਾ ਜੀ। ਮਾਨਸਾ। ਭੈਣੀ ਬਾਬਾ। ਕੋਟਕਪੂਰਾ ਜੀ।
ਕੋਟਕਪੂਰਾ। ਤੇ ਉਰੇ ਕੈਂਪ ਲੱਗਿਆ ਹੋਇਆ ਅਕੈਡਮੀ ਚ? ਵਾਹ ਜੀ ਵਾਹ। ਸਿਲੈਕਟ ਹੋ ਕੇ ਫਿਰ ਅਕੈਡਮੀ ਚ। ਚਲੋ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਨਵਾਂ ਬਣ ਜੇ ਛੇਤੀ, ਜਿਹੜਾ ਬੜਾ ਚਿਰ ਦੀ। ਤੇ ਇੱਥੇ ਕੀ ਕੀ ਫੈਸਿਲਿਟੀਆਂ ਮਿਲਦੀਆਂ ਜਦੋਂ ਅਕੈਡਮੀ ਚ ਆ ਜਾਂਦੇ ਹੋ, ਰਹਿਣ ਦਾ, ਖਾਣੇ ਦਾ ਤੇ ਟ੍ਰੇਨਿੰਗ? ਤੇਜਾ ਸਿੰਘ ਜੀ ਆਉਂਦੇ ਆ? ਬਹੁਤ ਵਧੀਆ। ਮਾੜਾ ਜਿਹਾ ਦਿਖਾਓ, ਖੇਡ ਕੇ ਦਿਖਾਓ।
Good try. ਲੋ, ਵਾਹ ਜੀ ਵਾਹ। ਆ ਜਾਓ। ਅੱਛਾ, ਇਹ ਜਿਹੜੇ ਸ਼ੂਜ਼ ਨੇ, ਇਹ ਇੱਕ ਇਹਦੀ ਪ੍ਰਾਈਸ ਕੀ ਆ, ਕਿੰਨੇ ਦੇ ਆ ਕੀਮਤ ਆ ਬੂਟਾਂ ਦੀ, ਸ਼ੂਜ਼ ਦੀ?
ਛੇ ਸੱਤ ਹਜ਼ਾਰ।
ਛੇ ਸੱਤ ਹਜ਼ਾਰ। ਤੇ ਕਿੰਨਾ ਚਿਰ ਚੱਲਦੇ ਆ?
ਛੇ ਮਹੀਨੇ।
ਛੇ ਮਹੀਨੇ। ਮਤਲਬ ਬਾਰਾਂ ਤੇਰਾਂ ਹਜ਼ਾਰ ਦੇ ਤਾਂ ਬੂਟ ਹੀ ਹੋ ਗਏ ਸਾਲ ਦੇ, ਜੇ ਦੋ ਜੋੜੇ ਪ੍ਰੈਕਟਿਸ ਲਈ ਹੋਰ ਤੇ ਮੈਚ ਲਈ ਹੋਰ ਚਾਹੀਦੇ ਆ। ਤੇ ਕੀ ਅੱਗੇ ਕੀ ਤੁਹਾਡਾ ਮਨ ਦਿਲ ਕੀ ਸੋਚਦਾ ਵੀ ਕਿੱਥੇ ਤੱਕ ਪਹੁੰਚਣਾ ਹੈ?
ਇੰਡੀਆ।
ਆਪਣੇ ਪੰਜਾਬ ਦੇ ਮੁੰਡੇ ਰੇਲਵੇ 'ਚ ਵੀ ਬਹੁਤ ਨੇ ਸਾਡੇ, ਲੜਕੀਆਂ ਤਾਂ ਹੁਣ ਨੈਸ਼ਨਲ ਜਿੱਤੀਆਂ ਇਸ ਵਾਰ ਰੇਲਵੇ ਤੇ ਪੰਜਾਬ ਦਾ ਫਾਈਨਲ ਸੀ। ਤੇ ਵੈਸੇ ਤੁਸੀਂ ਕਿਹੜੀ ਟੀਮ, ਜਦੋਂ ਅੱਗੇ ਵੱਡੇ ਹੋ ਗਏ, ਤੁਹਾਡਾ ਮਨ ਕਿਹੜੀ ਟੀਮ 'ਚ ਜਾਣ ਦਾ ਹੈ ਪੰਜਾਬ ਨੈਸ਼ਨਲੀ?
ਪੰਜਾਬ।
ਪੰਜਾਬ ਦੇ। ਮਾਨਸੇ ਤੋਂ ਵੀ ਬਹੁਤ ਨੇ ਹੈ, ਕਪੂਰਥਲਾ, ਬਰਨਾਲਾ, ਮਾਨਸਾ ਤੇ ਕੋਟਕਪੂਰਾ। ਕਿੰਨੇ ਦਿਨ ਹਜੇ ਹੋਰ ਰਹੋਗੇ?
ਇੱਥੇ ਹੀ।
ਜਿੰਨਾ ਚਿਰ
ਸਾਡੇ ਇੱਥੇ ਕਾਲਜ ਤੱਕ ਹੀ ਇੱਥੇ ਟੈਂਥ ਚ ਸਾਰੇ ਹੋਏ।
ਅੱਛਾ, ਤੁਹਾਡਾ ਐਜੂਕੇ ਪੜ੍ਹਾਈ ਦਾ ਵੀ ਫਿਰ ਉਰੇ ਹੀ ਹੋ ਜਾਊ, ਲੁਧਿਆਣੇ ਹੀ?
ਇੱਥੇ ਹੀ ਹੋਣੀ।
Government college?
ਇਹ ਸਕੂਲ ਤੇ ਹੀ ਹੈ ਨਾਭਾ।
ਅੱਛਾ, ਨਾਭਾ ਚ। ਸ਼ਾਬਾਸ਼ ਬੇਟਾ। ਤੇ ਕਿੰਨੇ ਘੰਟੇ ਖੇਲ ਦਿੰਦੇ ਹੋ?
ਆਹੀ ਜੀ, ਤਿੰਨ ਘੰਟੇ ਸਵੇਰ ਦੀ ਪ੍ਰੈਕਟਿਸ ਹੁੰਦੀ ਆ, ਤਿੰਨ ਘੰਟੇ ਸ਼ਾਮ ਨੂੰ, ਤੇ ਕੁਛ ਐਕਸਟਰਾ ਪ੍ਰੈਕਟਿਸ ਆ।
ਹਾਂ, ਇਹ ਆਪ ਦੀ ਮਿਹਨਤ, ਇਹ ਲਗਨ। ਸ਼ਾਬਾਸ਼ ਮੇਰਾ ਬੇਟਾ, ਸ਼ਾਬਾਸ਼, ਜ਼ਰੂਰ ਕਾਮਯਾਬ ਹੋਵੋਗੇ। ਹੋਰ ਉਰੇ ਕੀ ਤੁਹਾਨੂੰ ਲੱਗਦਾ ਕੋਈ ਕਮੀ ਕਿਸੇ ਚੀਜ਼ ਦੀ ਕੀ ਆ?
ਠੀਕ ਸਹੀ ਹੈ।
ਪੱਕਾ? ਅੱਛਾ, thank you ਬੇਟਾ, thank you.